ਮਿਸ਼ਨ ਸਮਰੱਥ, ਜਮਾਤ ਤੀਜੀ ਤੋਂ ਪੰਜਵੀਂ, ਵਿਸ਼ਾ ਗਣਿਤ, ਵਰਕਸ਼ੀਟ ਨੰਬਰ 3। ਸਵਾਲ ਨੰਬਰ 1, ਗਿਣੋ ਅਤੇ ਸਹੀ ਸੰਖਿਆ ਨਾਲ ਮਿਲਾਨ ਕਰੋ। 1 ਨੰਬਰ ਤੇ ਅਸੀਂ ਵਸਤੂਆਂ ਨੂੰ ਗਿਣਦੇ ਹਾਂ। 1, 2, 3, 4, 5, 6, 7, 8, 9, 10, 11, 12, 13, 14, 15, 16। ਇਸ ਨੂੰ ਅਸੀਂ 16 ਨਾਲ ਮਿਲਾਵਾਂਗੇ। ਹੁਣ 2 ਨੰਬਰ ਤੇ ਟੋਪੀਆਂ ਦੀ ਗਿਣਤੀ ਕਰਦੇ ਹਾਂ। 1, 2, 3, 4, 5, 6, 7, 8, 9, 10। ਇਸ ਨੂੰ ਅਸੀਂ 10 ਨਾਲ ਮਿਲਾਵਾਂਗੇ। 3 ਨੰਬਰ ਤੇ ਪੱਤਿਆਂ ਨੂੰ ਗਿਣਦੇ ਹਾਂ। 1, 2, 3, 4, 5, 6, 7, 8, 9, 10, 11, 12। ਇਸ ਨੂੰ ਅਸੀਂ 12 ਨਾਲ ਮਿਲਾਵਾਂਗੇ। ਸਵਾਲ ਨੰਬਰ 2, ਕਰੰਸੀ ਨੋਟਾਂ ਦੇ ਮੁੱਲ ਅਨੁਸਾਰ ਸਹੀ ਸੰਖਿਆ ਤੇ ਚੱਕਰ ਲਗਾਓ। 1 ਨੰਬਰ ਤੇ 10 ਰੁਪਏ ਦਾ ਨੋਟ ਦਿੱਤਾ ਗਿਆ ਹੈ। ਇਹਦੇ ਸਾਹਮਣੇ ਅਸੀਂ ਸੰਖਿਆ 10 ਤੇ ਚੱਕਰ ਲਗਾਵਾਂਗੇ। 2 ਨੰਬਰ ਤੇ 10 ਰੁਪਏ ਦਾ ਨੋਟ ਅਤੇ 1-1 ਰੁਪਏ ਦੇ 7 ਨੋਟ ਮਿਲ ਕੇ 17 ਰੁਪਏ ਬਣ ਗਏ। ਇਸ ਦੇ ਸਾਹਮਣੇ ਅਸੀਂ ਸੰਖਿਆ 17 ਨੂੰ ਚੱਕਰ ਲਗਾਵਾਂਗੇ। 3 ਨੰਬਰ ਤੇ 10 ਰੁਪਏ ਦਾ ਨੋਟ ਅਤੇ 1-1 ਰੁਪਏ ਦੇ 4 ਨੋਟ ਮਿਲ ਕੇ ਬਣੀ ਸੰਖਿਆ 14 ਨੂੰ ਸਰਕਲ ਕਰਾਂਗੇ। ਸਵਾਲ ਨੰਬਰ 3, ਕਰੰਸੀ ਨੋਟਾਂ ਦੇ ਮੁੱਲ ਅਨੁਸਾਰ ਸਹੀ ਉੱਤਰ ਤੇ ਠੀਕ ਅਤੇ ਗਲਤ ਉੱਤਰ ਤੇ ਕ੍ਰਾਸ ਦਾ ਨਿਸ਼ਾਨ ਲਗਾਓ। 1 ਨੰਬਰ ਤੇ 1-1 ਰੁਪਏ ਦੇ 8 ਨੋਟ ਹਨ, ਜਿਸ ਨਾਲ 8 ਇਕਾਈਆਂ ਬਣ ਗਈਆਂ, ਪਰ ਇੱਥੇ 9 ਇਕਾਈਆਂ ਲਿਖੀਆਂ ਹੋਈਆਂ ਹਨ। ਇਸ ਲਈ ਅਸੀਂ 1 ਨੰਬਰ ਤੇ ਕ੍ਰਾਸ ਲਗਾਵਾਂਗੇ। 2 ਨੰਬਰ ਤੇ 10 ਰੁਪਏ ਦਾ ਇੱਕ ਨੋਟ ਅਤੇ 1-1 ਰੁਪਏ ਦੇ 7 ਨੋਟ ਮਿਲ ਕੇ ਸੰਖਿਆ 17 ਬਣੇਗੀ, ਜਿਸ ਵਿੱਚ ਇੱਕ ਦਹਾਈ ਅਤੇ 7 ਇਕਾਈਆਂ ਹੁੰਦੀਆਂ ਹਨ। ਇੱਥੇ ਵੀ ਇਸੇ ਤਰ੍ਹਾਂ ਹੀ ਲਿਖਿਆ ਹੋਇਆ ਹੈ, ਇਸ ਲਈ ਅਸੀਂ ਸਹੀ ਦਾ ਨਿਸ਼ਾਨ ਲਗਾਵਾਂਗੇ। 3 ਨੰਬਰ ਤੇ ਇੱਕ 10 ਰੁਪਏ ਦਾ ਨੋਟ ਅਤੇ 1-1 ਰੁਪਏ ਦੇ 6 ਨੋਟ ਮਿਲ ਕੇ ਸੰਖਿਆ 16 ਬਣੇਗੀ, ਜਿਸ ਵਿੱਚ ਇੱਕ ਦਹਾਈ ਅਤੇ 6 ਇਕਾਈਆਂ ਹੋਣਗੀਆਂ, ਪਰ ਇੱਥੇ ਇੱਕ ਦਹਾਈ ਅਤੇ 5 ਇਕਾਈਆਂ ਲਿਖੀਆਂ ਹੋਈਆਂ ਹਨ। ਇਸ ਲਈ ਅਸੀਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ।
ਸਵਾਲ ਨੰਬਰ 4, ਹੇਠਾਂ ਦਿੱਤੀਆਂ ਵਸਤੂਆਂ ਨੂੰ ਇਕਾਈਆਂ ਦਹਾਈਆਂ ਦੇ ਸਮੂਹ ਅਨੁਸਾਰ ਗਿਣੋ ਅਤੇ ਸੰਖਿਆ ਨੂੰ ਸਾਰਣੀ ਅਤੇ ਸ਼ਬਦਾਂ ਵਿੱਚ ਲਿਖੋ। 1 ਨੰਬਰ ਤੇ ਤਸਵੀਰ ਵਿੱਚ 16 ਅੰਬ ਹਨ। 10 ਅੰਬਾਂ ਦੀ ਇੱਕ ਦਹਾਈ ਅਤੇ ਬਾਕੀ ਅੰਬਾਂ ਦੀਆਂ 6 ਇਕਾਈਆਂ ਬਣ ਗਈਆਂ, ਜਿਸ ਤੋਂ ਮਿਲ ਕੇ ਬਣੀ ਸੰਖਿਆ 16 ਨੂੰ ਅਸੀਂ ਸ਼ਬਦਾਂ ਵਿੱਚ ਲਿਖਾਂਗੇ। ਦੂਜੀ ਤਸਵੀਰ ਵਿੱਚ 15 ਸੇਬ ਹਨ। 10 ਸੇਬਾਂ ਦੀ ਇੱਕ ਦਹਾਈ ਅਤੇ ਬਾਕੀ ਸੇਬਾਂ ਦੀਆਂ 5 ਇਕਾਈਆਂ ਬਣ ਗਈਆਂ। ਇਸ ਤੋਂ ਬਣੀ ਸੰਖਿਆ 15 ਨੂੰ ਅਸੀਂ ਸ਼ਬਦਾਂ ਵਿੱਚ ਲਿਖਾਂਗੇ। 3 ਨੰਬਰ ਤੇ ਤਸਵੀਰ ਵਿੱਚ ਇੱਕ ਬੰਡਲ ਇੱਕ ਦਹਾਈ ਨੂੰ ਦਰਸਾਉਂਦਾ ਹੈ ਅਤੇ ਬਾਕੀ 8 ਤੀਲੀਆਂ ਇਕਾਈਆਂ ਨੂੰ ਦਰਸਾਉਂਦੀਆਂ ਹਨ। ਇਹਨਾਂ ਤੋਂ ਮਿਲ ਕੇ ਬਣੀ ਸੰਖਿਆ 18 ਨੂੰ ਅਸੀਂ ਸ਼ਬਦਾਂ ਵਿੱਚ ਲਿਖਾਂਗੇ। ਸਵਾਲ ਨੰਬਰ 5, ਕ੍ਰਮ ਅਨੁਸਾਰ ਲਿਖੋ। 1 ਨੰਬਰ ਤੇ ਦਿੱਤੀਆਂ ਸੰਖਿਆਵਾਂ 17, 18, 19 ਅਤੇ 16 ਨੂੰ ਅਸੀਂ ਕ੍ਰਮ ਅਨੁਸਾਰ ਲਿਖਾਂਗੇ 16, 17, 18, 19। ਦੂਜੇ ਨੰਬਰ ਤੇ ਦਿੱਤੀਆਂ ਸੰਖਿਆਵਾਂ 13, 14, 15 ਅਤੇ 12 ਨੂੰ ਕ੍ਰਮ ਅਨੁਸਾਰ ਅਸੀਂ ਲਿਖਾਂਗੇ 12, 13, 14, 15। ਤੀਜੇ ਨੰਬਰ ਤੇ ਦਿੱਤੀਆਂ ਸੰਖਿਆਵਾਂ 10, 12, 13 ਅਤੇ 11 ਦਾ ਸਹੀ ਕ੍ਰਮ ਹੋਵੇਗਾ 10, 11, 12, 13। ਸਵਾਲ ਨੰਬਰ 6, ਬਿਲਕੁਲ ਪਹਿਲਾਂ, ਬਿਲਕੁਲ ਬਾਅਦ ਅਤੇ ਵਿਚਕਾਰਲੀ ਸੰਖਿਆ ਲਿਖੋ। 17 ਤੋਂ ਪਹਿਲਾਂ 16 ਆਵੇਗਾ, 18 ਤੋਂ ਬਾਅਦ 19 ਆਵੇਗਾ, 10 ਅਤੇ 12 ਦੇ ਵਿਚਕਾਰ ਸੰਖਿਆ 11 ਆਵੇਗੀ। ਸਵਾਲ ਨੰਬਰ 7, ਘੱਟ ਤੀਲੀਆਂ ਦੇ ਖਾਨੇ ਵਿੱਚ ਠੀਕ ਦਾ ਨਿਸ਼ਾਨ ਲਗਾਓ। 1 ਨੰਬਰ ਤੇ ਉੱਪਰਲੇ ਬਾਕਸ ਵਿੱਚ 10, 2, 12 ਤੀਲੀਆਂ ਹਨ, ਜਦ ਕਿ ਹੇਠਲੇ ਬਾਕਸ ਵਿੱਚ 10, 1, 11 ਤੀਲੀਆਂ ਹਨ। ਅਸੀਂ ਹੇਠਲੇ ਬਾਕਸ ਵਿੱਚ ਠੀਕ ਦਾ ਨਿਸ਼ਾਨ ਲਗਾਵਾਂਗੇ। 2 ਨੰਬਰ ਤੇ ਉੱਪਰਲੇ ਬਾਕਸ ਵਿੱਚ 10, 3, 13 ਤੀਲੀਆਂ ਹਨ, ਜਦ ਕਿ ਹੇਠਲੇ ਬਾਕਸ ਵਿੱਚ 10, 2, 12 ਤੀਲੀਆਂ ਹਨ। ਅਸੀਂ ਹੇਠਲੇ ਬਾਕਸ ਵਿੱਚ ਠੀਕ ਦਾ ਨਿਸ਼ਾਨ ਲਗਾਵਾਂਗੇ। 3 ਨੰਬਰ ਤੇ ਉੱਪਰਲੇ ਬਾਕਸ ਵਿੱਚ 10, 7, 17 ਤੀਲੀਆਂ ਹਨ, ਜਦ ਕਿ ਹੇਠਲੇ ਬਾਕਸ ਵਿੱਚ 10, 8, 18 ਤੀਲੀਆਂ ਹਨ। ਅਸੀਂ ਉੱਪਰਲੇ ਬਾਕਸ ਵਿੱਚ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ 8, ਸਭ ਤੋਂ ਘੱਟ ਤੀਲੀਆਂ ਹੇਠਾਂ ਠੀਕ ਦਾ ਨਿਸ਼ਾਨ ਲਗਾਓ। 1 ਨੰਬਰ ਤੇ ਪਹਿਲੇ ਬਾਕਸ ਵਿੱਚ 10, 8, 18 ਤੀਲੀਆਂ ਹਨ। ਦੂਜੇ ਬਾਕਸ ਵਿੱਚ 10, 7, 17 ਤੀਲੀਆਂ ਹਨ। ਤੀਜੇ ਬਾਕਸ ਵਿੱਚ 10, 5, 15 ਤੀਲੀਆਂ ਹਨ। ਅਸੀਂ ਤੀਜੇ ਨੰਬਰ ਵਾਲੇ ਬਾਕਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ।
2 ਨੰਬਰ ਤੇ ਪਹਿਲੇ ਬਾਕਸ ਵਿੱਚ 10 3 13 ਤੀਲੀਆਂ ਹਨ, ਦੂਜੇ ਬਾਕਸ ਵਿੱਚ 10 1 11 ਤੀਲੀਆਂ ਹਨ, ਜਦ ਕਿ ਤੀਜੇ ਬਾਕਸ ਵਿੱਚ 10 2 12 ਤੀਲੀਆਂ ਹਨ। ਇਸ ਲਈ ਅਸੀਂ ਵਿਚਕਾਰਲੇ ਬਾਕਸ ਵਿੱਚ ਠੀਕ ਦਾ ਨਿਸ਼ਾਨ ਲਗਾਵਾਂਗੇ। 3 ਨੰਬਰ ਤੇ ਪਹਿਲੇ ਬਾਕਸ ਵਿੱਚ 10 6 16 ਤੀਲੀਆਂ ਹਨ, ਦੂਜੇ ਬਾਕਸ ਵਿੱਚ 10 4 14 ਤੀਲੀਆਂ ਹਨ ਅਤੇ ਤੀਜੇ ਬਾਕਸ ਵਿੱਚ 10 7 17 ਤੀਲੀਆਂ ਹਨ। ਅਸੀਂ ਦੂਜੇ ਨੰਬਰ ਤੇ ਦਿੱਤੇ ਗਏ ਬਾਕਸ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ 9, ਪਾਰਟ 1। ਕ੍ਰਮ ਅਨੁਸਾਰ ਕਾਲਮ 1 ਵਿੱਚ ਅੱਗੇ ਆਉਣ ਵਾਲੀ ਕਿਰਤੀ ਤੇ ਚੱਕਰ ਲਗਾਓ। ਚਿੱਤਰ ਵਿੱਚ ਸਿੱਧੀ ਤਿਕੋਣ ਅਤੇ ਉਲਟ ਤਿਕੋਣ ਦਾ ਪੈਟਰਨ ਵਾਰ-ਵਾਰ ਰਿਪੀਟ ਹੋ ਰਿਹਾ ਹੈ। ਪੈਟਰਨ ਦੇ ਅਖੀਰ ਤੇ ਸਿੱਧੀ ਤਿਕੋਣ ਹੈ, ਇਸ ਤੋਂ ਬਾਅਦ ਉਲਟ ਤਿਕੋਣ ਆਵੇਗੀ। ਸਵਾਲ ਨੰਬਰ 2, ਰੰਗ ਭਰੋ ਅਤੇ ਪੈਟਰਨ ਪੂਰਾ ਕਰੋ। ਪੈਟਰਨ ਅਨੁਸਾਰ ਗੋਲੇ ਵਿੱਚ ਹਰਾ ਤੇ ਤਿਕੋਣ ਵਿੱਚ ਗੁਲਾਬੀ ਰੰਗ ਭਰਾਂਗੇ। ਸਵਾਲ ਨੰਬਰ 3, ਪੈਟਰਨ ਨਮੂਨਿਆਂ ਨੂੰ ਧਿਆਨ ਨਾਲ ਦੇਖੋ ਅਤੇ ਪੂਰਾ ਕਰੋ। ਇਸ ਵਿੱਚ ਅਸੀਂ ਬਿੰਦੀਆਂ ਨੂੰ ਕ੍ਰਾਸ ਵਿੱਚ ਮਿਲਾ ਕੇ ਪੈਟਰਨ ਨੂੰ ਪੂਰਾ ਕਰਾਂਗੇ। ਸਵਾਲ ਨੰਬਰ 10, ਪਾਰਟ ਨੰਬਰ 1, ਲੰਬੀ ਵਸਤੂ ਹੇਠਾਂ ਠੀਕ ਅਤੇ ਛੋਟੀ ਵਸਤੂ ਹੇਠਾਂ ਕ੍ਰਾਸ ਦਾ ਨਿਸ਼ਾਨ ਲਗਾਓ। ਪਹਿਲਾ ਪੇਚਕਸ ਛੋਟਾ ਹੈ, ਇਸ ਲਈ ਅਸੀਂ ਇਸ ਹੇਠਾਂ ਕ੍ਰਾਸ ਲਗਾਵਾਂਗੇ। ਦੂਜਾ ਪੇਚਕਸ ਲੰਬਾ ਹੈ, ਇਸ ਹੇਠਾਂ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਭਾਗ 2, ਭਾਰੀ ਵਸਤੂ ਹੇਠਾਂ ਠੀਕ ਅਤੇ ਹਲਕੀ ਵਸਤੂ ਹੇਠਾਂ ਕ੍ਰਾਸ ਦਾ ਨਿਸ਼ਾਨ ਲਗਾਓ। ਅੰਬ ਭਾਰੀ ਹੈ, ਇਸ ਹੇਠਾਂ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ, ਜਦਕਿ ਸੇਬ ਹਲਕਾ ਹੈ, ਇਸ ਹੇਠਾਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ 3, ਕਿਹੜੇ ਗਲਾਸ ਵਿੱਚ ਪਾਣੀ ਦੀ ਮਾਤਰਾ ਵੱਧ ਹੈ? ਉਸ ਹੇਠਾਂ ਠੀਕ ਦਾ ਨਿਸ਼ਾਨ ਲਗਾਓ। ਪਹਿਲੇ ਨੰਬਰ ਵਾਲੇ ਗਲਾਸ ਵਿੱਚ ਵੱਧ ਪਾਣੀ ਹੈ, ਇਸ ਲਈ ਅਸੀਂ ਇਸ ਦੇ ਹੇਠਾਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ 11, ਕਿਹੜੇ ਦੋ ਮਾਨ ਕਾਰਡ ਦੀ ਵਰਤੋਂ ਨਾਲ ਸੰਖਿਆ ਬਿੰਦੀਆਂ ਦੀ ਗਿਣਤੀ ਦੇ ਬਰਾਬਰ ਬਣੇਗੀ? ਤਸਵੀਰ ਵਿੱਚ 14 ਬਿੰਦੀਆਂ ਹਨ। 14 ਨੂੰ ਦਰਸਾਉਣ ਲਈ ਅਸੀਂ ਆੜਾ ਵਿਕਲਪ ਵਾਲਾ ਮਾਨ ਕਾਰਡ ਵਰਤਾਂਗੇ। ਸਵਾਲ ਨੰਬਰ 12, ਪਹਿਲੇ ਸਮੂਹ ਦੀਆਂ ਤੀਲੀਆਂ ਦੀ ਗਿਣਤੀ ਦੂਜੇ ਸਮੂਹ ਦੀਆਂ ਤੀਲੀਆਂ ਦੇ ਬਰਾਬਰ ਕਰਨ ਲਈ ਪਹਿਲੇ ਸਮੂਹ ਵਿੱਚ ਕਿੰਨੀਆਂ ਤੀਲੀਆਂ ਬਣਾਵਾਂਗੇ? ਪਹਿਲੇ ਸਮੂਹ ਵਿੱਚ 4 ਤੀਲੀਆਂ ਹਨ, ਦੂਜੇ ਸਮੂਹ ਵਿੱਚ 5 ਤੀਲੀਆਂ ਹਨ। ਪਹਿਲੇ ਸਮੂਹ ਨੂੰ ਦੂਜੇ ਸਮੂਹ ਦੇ ਬਰਾਬਰ ਕਰਨ ਲਈ ਇੱਕ ਤੀਲੀ ਦੀ ਲੋੜ ਪਵੇਗੀ, ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ। ਸਵਾਲ ਨੰਬਰ 13, ਹੇਠਾਂ ਦਿੱਤੀਆਂ ਸੰਖਿਆਵਾਂ ਵਿੱਚੋਂ ਸਭ ਤੋਂ ਵੱਡੀ ਸੰਖਿਆ ਦੱਸੋ। ਊੜਾ 11, ਆੜਾ 19, ਈੜੀ 16, ਸੱਸਾ 18। ਜਿਸ ਦਾ ਸਹੀ ਉੱਤਰ ਹੈ ਆੜਾ 19।
ਸਵਾਲ ਨੰਬਰ 14, ਨਮੂਨੇ ਨੂੰ ਪੂਰਾ ਕਰਨ ਲਈ ਸਹੀ ਉੱਤਰ ਦੱਸੋ। ਨਮੂਨੇ ਵਿੱਚ ਚੱਕਰ ਤਿਕੋਣ ਰਿਪੀਟ ਹੋ ਰਹੇ ਹਨ, ਇਸ ਲਈ ਤਿਕੋਣ ਤੋਂ ਬਾਅਦ ਚੱਕਰ ਆਵੇਗਾ, ਜਿਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ। ਸਵਾਲ ਨੰਬਰ 15, ਕਿਹੜੀ ਵਸਤੂ ਭਾਰੀ ਹੈ? ਪਪੀਤਾ ਸੇਬ ਨਾਲੋਂ ਭਾਰਾ ਹੈ, ਇਸ ਲਈ ਅਸੀਂ ਊੜਾ ਵਿਕਲਪ ਨੂੰ ਟਿਕ ਕਰਾਂਗੇ।
Thank you for watching. Video को लाइक करें, चैनल को सब्सक्राइब करें।